ਸੋ ਇਸ ਵਕਤ ਅਸੀਂ ਮੌਜੂਦ ਹਾਂ ਜੀ ਪਿੰਡ Jarg ਵਿਖੇ, ਜਿੱਥੇ ਕੱਲ ਵੋਡਾਫੋਨ ਆਈਡੀਆ ਦਾ ਜਿਹੜਾ ਟਾਵਰ ਸੀ ਉਹਨੂੰ ਇੱਕ ਅਚਾਨਕ ਜਿਹੜੀ ਅੱਗ ਆ ਉਹ ਲੱਗੀ ਆ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਤੇ ਇਸ ਵਕਤ ਸਾਡੇ ਦਰਮਿਆਨ SHO Payal ਚੌਂਕੀ ਇੰਚਾਰਜ ਰੌਣੀ ਨਾਲ ਸੰਬੰਧਿਤ ਜਿਹੜੇ ਆਪਣੇ ਪੁਲਿਸ ਕਰਮਚਾਰੀ ਨੇ ਉਹ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਸਾਰੀ ਘਟਨਾ ਕਿਵੇਂ ਵਾਪਰੀ, ਮੌਜੂਦਾ ਸਥਿਤੀ ਕਿਵੇਂ ਆ। ਸਰ, ਗੱਲ ਕਰੀਏ ਟਾਵਰ ਦੀ, ਤੁਸੀਂ ਅੱਜ ਸਪੈਸ਼ਲ ਮੌਕਾ ਦੇਖਣ ਆਏ ਹੋ। ਇਹ ਅੱਗ ਜਿਹੜੀ ਲੱਗੀ ਸੀ, ਲੱਗਿਆ ਕੁਛ ਪਤਾ ਕਿ ਕਿਸ ਤਰ੍ਹਾਂ ਲੱਗੀ ਸੀ?
ਇਹ ਮੈਂ ਜਦੋਂ ਮੌਕੇ ਤੇ ਪਹੁੰਚਿਆ, ਮੇਰੇ ਨਾਲ ਚੌਂਕੀ ਇੰਚਾਰਜ ਹਾਜ਼ਰ ਨੇ ਤੇ ਮੌਕੇ ਨੂੰ ਦੇਖਿਆ ਗਿਆ ਤੇ ਉਦੋਂ ਇਹਨਾਂ ਨੇ ਕੁਛ ਜਿਹੜੀ ਕੱਲ੍ਹ ਛਾਣਬੀਣ ਕੀਤੀ ਸੀ, ਉਸ ਤੋਂ ਇਹ ਗੱਲ ਸਾਹਮਣੇ ਆਈ ਸੀ ਕਿ ਅਚਾਨਕ ਥੋੜ੍ਹਾ ਟਾਵਰ ਤੇ ਲੋਡ ਹੋਣ ਕਰਕੇ ਜਾਂ ਤਾਰਾਂ ਦੀ ਕੋਈ ਸਪਾਰਕਿੰਗ ਕਰਕੇ ਅੱਗ ਪੈ ਗਈ, ਜਿਹੜੀ ਕਿ ਜ਼ਿਆਦਾ ਅੱਗ ਨੇ ਵੱਡਾ ਰੂਪ ਅਖਤਿਆਰ ਕਰ ਲਿਆ ਸੀ, ਜਿਹਦੇ ਨਾਲ ਟਾਵਰ ਦਾ ਕਾਫੀ ਨੁਕਸਾਨ ਹੋਇਆ। ਤੇ ਜਿਸ ਤੋਂ ਬਾਅਦ 112 ਤੇ ਇਹਦੀ ਕੰਪਲੇਂਟ ਆਪਾਂ ਨੂੰ ਮਿਲੀ ਤੇ ਉਸ ਦੇ ਆਧਾਰ ਦੇ ਉੱਤੇ ਤੁਰੰਤ ਐਕਸ਼ਨ ਲੈਂਦਿਆਂ ਅਸੀਂ ਜਿਹੜਾ ਉਹ ਫਾਇਰ ਬ੍ਰਿਗੇਡ ਨੂੰ ਸੱਦ ਕੇ ਤੇ ਤੁਰੰਤ ਅੱਗ ਦੇ ਉੱਤੇ ਕਾਬੂ ਪਾ ਲਿਆ ਸੀ ਕੱਲ੍ਹ।
ਜਿਸ ਤਰ੍ਹਾਂ ਅੱਜ ਇੱਥੇ ਇੰਜੀਨੀਅਰ ਸੰਬੰਧਿਤ ਕੰਪਨੀ ਨਾਲ ਸੰਬੰਧਿਤ ਜਿਹੜੇ ਇੰਜੀਨੀਅਰ ਨੇ ਉਹ ਵੀ ਆਏ ਹੋਏ ਨੇ, ਕੋਈ ਪਤਾ ਲੱਗਿਆ ਕਿ ਕਿੰਨੇ ਕੁ ਦਰਜਨ ਦੀ ਜਿਹੜੀ ਕੰਪਨੀ ਹੈ ਜਿਹਦਾ ਟਾਵਰ ਸੀਗਾ ਇਹ ਨੁਕਸਾਨ ਹੋ ਗਿਆ ਹੋਊਗਾ?
ਇਹ ਪਤਾ ਲੱਗਾ ਕਿ ਪਿਛਲੇ 10 ਸਾਲ ਤੋਂ ਇੱਥੇ ਟਾਵਰ ਚੱਲ ਰਿਹਾ ਹੈ, ਏਅਰਟੈਲ ਕੰਪਨੀ ਤੇ ਵੋਡਾਫੋਨ ਰਲ ਕੇ ਚਲਾ ਰਹੇ ਸੀਗੇ ਟਾਵਰ ਇਹ। ਤੇ ਮਿਸਟਰ ਗੌਰਵ ਹੈ ਕੋਈ ਲੁਧਿਆਣਾ ਤੋਂ ਰਹਿਣ ਵਾਲੇ, ਉਹਨਾਂ ਵੱਲੋਂ ਚਲਾਇਆ ਜਾ ਰਿਹਾ ਠੇਕੇ ਤੇ ਇਹ। ਤੇ ਕਾਫੀ ਮਤਲਬ ਇਹਨਾਂ ਇੰਜੀਨੀਅਰ ਦੱਸਣ ਮੁਤਾਬਕ ਕਾਫੀ ਨੁਕਸਾਨ ਹੋਇਆ ਤੇ ਜਿਹੜਾ ਜਲਦੀ ਇਹਦੇ ਨਾਲ ਆਪਣੀ ਜਿਹੜੀ ਆ ਉਹ ਸੇਵਾ ਠੱਪ ਹੋਈ ਹੈ ਇੰਟਰਨੈਟ ਦੀ, ਹੁਣ ਵੀ ਠੱਪ ਪਈ ਆ ਤੇ ਤੁਰੰਤ ਇਹਨੂੰ ਬਹਾਲ ਕਰਨ ਲਈ ਸਾਰੇ ਇੰਜੀਨੀਅਰ ਵਗੈਰਾ ਤੇ ਇਹਨਾਂ ਦੇ ਵਰਕਰ ਲੱਗੇ ਹੋਏ ਆ, ਜੋ ਕਿ ਜਲਦੀ ਬਹਾਲ ਕਰਤੀ ਜਾਊਗੀ।
ਹਾਂਜੀ ਹਾਂ, ਜਿਸ ਤਰ੍ਹਾਂ ਗੱਲ ਕੀਤੀ ਹੈ ਤੁਸੀਂ ਜਿਹੜੀ ਕੰਪਨੀ ਦਾ ਟਾਵਰ ਸੀਗਾ ਆਈਡੀਆ ਵੋਡਾਫੋਨ, ਉਹਦੇ ਨਾਲ ਸੰਬੰਧਿਤ ਜਿਹੜੀਆਂ ਸੰਬੰਧਿਤ ਇਲਾਕੇ ਨੂੰ ਜਿਹੜੀਆਂ ਇਹ ਸੁਵਿਧਾਵਾਂ ਦੇ ਰਿਹਾ ਸੀ ਇੰਟਰਨੈਟ ਨਾਲ ਸੰਬੰਧਿਤ, ਕੀ ਉਹ ਚਾਲੂ ਹੋ ਗਈਆਂ ਜਾਂ ਕਿੰਨੇ ਕੁ ਟਾਈਮ ਦਾ ਪ੍ਰੋਪਰ ਚਾਲੂ ਹੋ ਜਾਣਗੀਆਂ ਜੀ?
ਇਹਨਾਂ ਨੂੰ ਅੱਜ ਮਿਲ ਕੇ ਅਸੀਂ ਸੰਪਰਕ ਕੀਤਾ ਤੇ ਕਹਿੰਦੇ ਸ਼ਾਮ ਤੱਕ ਅਸੀਂ ਇਹਨੂੰ ਤੁਰੰਤ ਜਿਹੜਾ ਉਹ ਜਲਦੀ ਤੋਂ ਜਲਦੀ ਬਹਾਲ ਕਰ ਰਹੇ ਹਾਂ।
ਠੀਕ ਹੈ, ਠੀਕ ਹੈ, thank you sir, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।